ਲਓ ਭਾਈ, ਅੱਜ ਸਰਵਣ ਭਗਤ ਦਾ ਦੂਜਾ ਭਾਗ ਸੁਣਾਉਣੇ ਆ, ਸੁਣੋ। ਜਦ ਭਾਈ ਉਹਨੇ ਗੰਜੇ ਜਾਲੀ ਨੇ ਉਹਨੂੰ ਦਿੱਤਾ ਉਹ ਵੀ ਕਾਨੀਆਂ ਲਾ ਇਹਦੇ ਉੱਤੇ, ਤਾਂ ਉਹ ਕਾਨੀ ਲਾ ਦਿਆ ਕਰੇ ਭਾਈ, ਖੱਲ ਨੂੰ ਉਹ ਕਰ ਲਿਆ ਕਰੇ। ਇਤਨੇ ਕਾਨੀ ਘੜਦੇ ਦੇ ਗੂਠੇ ਤੇ ਚੋੜ ਮਾਰ ਗਿਆ ਟਾਂਗਾ, ਜਿਹੜਾ ਗੰਜੇ ਜਾਲੀ ਨੇ ਦਿੱਤਾ ਤੀ। ਉਹ ਲਹੂ ਦਾ ਤੁਪਕਾ ਦੁੱਧ ਤੇ ਆ ਡਿੱਗਿਆ, ਜਿੱਥੇ ਰਾਮਚੰਦਰ ਦੁੱਧ ਧਰ ਕੇ ਗਿਆ ਸੀ। ਉਹ ਕਹਿੰਦਾ ਭਾਈ, ਸੀਤਾ ਕਹਿੰਦੀ, "ਲਛਮਣਾ, ਤੇਰੇ ਭਰਾ ਨੂੰ ਕੁਛ ਹੋ ਗਿਆ, ਦੁੱਧ ਦਾ ਲਹੂ ਵਗਣ ਲੱਗ ਗਿਆ।" ਉਹ ਕਹਿੰਦਾ, "ਕਹੇ ਨਹੀਂ ਸੀਤਾ, ਕੁਛ ਵੱਜਿਆ ਹੋਊ ਉਹਦੇ, ਮਾੜਾ ਮੋਟਾ ਤੁਪਕਾ ਲਹੂ ਦਾ ਡਿੱਗਿਆ, ਕੋਈ ਨਾ ਮੈਂ ਜਾਊਂਗਾ, ਦੇਖ ਲੈ ਮੈਂ ਝੱਟ।" ਸੀਤਾ ਨੇ ਉਹ ਟਾਈਮ ਲਛਮਣ ਨੂੰ ਤਾਨਾ ਮਾਰਤਾ, ਕਹਿੰਦੀ, "ਤੈਨੂੰ ਤਾਂ ਐਂ ਵੀ ਜੇ ਰਾਮਚੰਦਰ ਮਰ ਜੇ, ਸੀਤਾ ਨੂੰ ਮੈਂ ਰੱਖ ਲਾਂ।" ਤਾਂ ਲਛਮਣ ਗੁੱਸੇ 'ਚ ਆ ਗਿਆ। ਉਹ ਕਹਿੰਦਾ, "ਭੈਣੇ, ਜੇ ਸੀਤਾ ਤੈਨੂੰ ਮੈਂ ਰੱਖਣਾ ਹੁੰਦਾ, ਧਨੁਸ਼ ਤਾਂ ਮੈਂ ਚੱਕਿਆ ਤੀ, ਉਦੋਂ ਵਿਆਹ ਲੈਂਦਾ ਮੈਂ ਤੈਨੂੰ, ਪਰ ਮੈਂ ਜੱਟੀ ਐ। ਪਰ ਤੈਂ ਹੁਣ ਕਹਿ ਤਾ ਮੈਂ ਜਾਊਂਗਾ।" ਲਛਮਣ ਨੇ ਆਪਦੀ ਸ਼ਕਤੀ ਦੇ ਤਾਂ ਲਵੇ ਕਾਰ ਕਰਤੀਆਂ ਚਾਰ ਚੁਫੇਰੇ, ਕੁੰਡਲ ਵਗਲਤਾ ਵੀ ਇਹ ਤੋਂ ਬਾਹਰ ਨਹੀਂ ਤੈਂ ਜਾਣਾ, ਇਹਦੇ ਅੰਦਰ ਰਹਿਣਾ ਹੈ। ਇਹਦੇ ਅੰਦਰ ਜਿਹੜਾ ਆਊਗਾ ਉਹਦੀ ਸਵਾਹ ਬਣ ਜੂ, ਕੋਈ ਵੀ ਆ ਜੇ। ਵੀ ਜਦ ਤੱਕ ਮੈਂ ਮੁੜਦਾ ਨਹੀਂ ਤੇ ਕਾਰ ਤੋਂ ਬਾਹਰ ਨਹੀਂ ਹੋਣਾ। ਇਹ ਚੰਗਾ। ਰਾਮਚੰਦਰ ਨੇ ਭਾਈ ਦਿਲਾ ਹੁਕਮ ਕੀਤਾ। ਜਦੋਂ ਗਾਹਾਂ ਗਾਹਾਂ ਤੁਰਿਆ ਜਾਂਦਾ ਹੈ, ਤਾਂ ਰਾਵਣ ਨੇ ਤੋਰਿਆ ਵੀ ਹੁਣ ਆਪਾਂ ਜਨਾਨੀ ਆ, ਜਨਾਨੀ ਨੂੰ ਤੋਰਾਂਗੇ। ਉਹਨੇ ਭਾਈ ਕਿਸੇ ਹੋਰ ਠੱਗਣੀ ਨੂੰ ਤਿਆਰ ਕੀਤਾ। ਉਹ ਠੱਗਣੀ ਕਹਿੰਦੀ ਵੀ ਮੇਰੇ ਵੱਸ ਦਾ ਰੋਗ ਨਹੀਂ ਇਹ। ਰਾਵਣ ਨੂੰ ਤੀ ਬਲ ਮਿਲਿਆ ਹੋਇਆ, ਉਹਨੂੰ ਵਰ ਮਿਲੇ ਹੋਏ ਤੇ ਉਹ ਦੇਹ ਪਲਟਾਉਂਦਾ ਤੀ ਰਾਵਣ। ਤੇ ਤਾਂਹੀਓ ਤੈਨੂੰ ਕਿਹਾ ਤੀ ਵੀ ਨਾ ਤੂੰ ਅੰਦਰ ਮਰੇ, ਨਾ ਕੁਛ ਹਥਿਆਰ ਨਾਲ ਮਰੇ, ਨਾ ਤੂੰ ਕਿਵੇਂ ਵੀ ਨਹੀਂ ਮਰਦਾ। ਉਹਨੂੰ ਦਿੱਤਾ ਤੇ ਭਗਵਾਨ ਨੇ ਤੋਤਾ, ਉਹ ਗਾਹਾਂ ਤੁਹਾਨੂੰ ਦੱਸਾਂਗੇ ਇਹਦੇ ਵਿੱਚ। ਉਹ ਕਹਿੰਦਾ ਭਾਈ, ਜਦੋਂ ਭਾਈ ਲਛਮਣ ਰਾਮਚੰਦਰ ਦੇ ਕੋਲੇ ਪਹੁੰਚ ਗਿਆ, ਉਧਰੋਂ ਰਾਵਣ ਆ ਗਿਆ ਸਾਧ ਬਣ ਕੇ ਸੀਤਾ ਦੀ ਕੁਟੀਆ 'ਚ। ਜਦੋਂ ਭਾਈ ਉਹ ਕਹਿੰਦਾ, "ਭਾਈ ਭਿੱਖਿਆ ਪਾ।" ਉਹ ਕਹਿੰਦੀ, "ਬਾਬਾ, ਅੰਦਰ ਆ ਕੇ ਨਾ ਤਾਂ ਭੋਜਨ ਛਕ ਲੈ, ਨਾਲੇ ਭਿੱਖਿਆ ਲੈ ਜੀਂ, ਵੀ ਤੂੰ ਅੰਦਰ ਆ ਜਾ, ਵੀ ਮੈਂ ਬਾਹਰੇ ਨਹੀਂ ਹੋ ਸਕਦੀ।" ਜਦੋਂ ਰਾਵਣ ਨੇ ਧਰਿਆ ਪੈਰ ਉਤੇ, ਲਾ ਵੱਜੀ ਮੂੰਹ ਤੇ ਲਾਟ, ਰਾਵਣ ਪਿੱਛੇ ਹਟ ਗਿਆ। ਕਹਿੰਦਾ, "ਭਾਈ ਮੈਂ ਤਾਂ ਸਰਾਪ ਦਿੰਨਾ ਵੀ ਦੇਖ ਲੈ, ਮੈਂ ਭਿੱਖਿਆ ਤੋਂ ਖਾਲੀ ਜਾਂਦਾ।" ਉਹ ਕਹਿੰਦੀ, "ਬਾਬਾ, ਇਹ ਤੋਂ ਅੰਦਰ ਆਵੇਂਗਾ ਤੂੰ ਮਰੇਗਾ, ਮੈਂ ਬਾਹਰ ਜਾਊਂ ਤਾਂ ਮੈਂ ਮਰੂੰ, ਵਿਧੀ ਦੱਸ ਫਿਰ।" ਹੁਣ ਉਹਨੇ ਫਿਰ ਰਾਵਣ ਨੇ ਵਿਧੀ ਦੱਸੀ ਵੀ ਜਿਹੜਾ ਪਾਟੜਾ ਪਿਆ ਨਾ, ਉਹਨੂੰ ਪਤਾ ਤੀ ਵੀ ਇਹਦੇ ਉੱਤੇ ਰਾਮਚੰਦਰ ਨਹਾਉਂਦੇ ਨੇ। ਰਾਮਚੰਦਰ ਮੌਕੇ ਦਾ ਅਵਤਾਰ ਹੈ। ਵੀ ਇਹ ਪਾਟੜੇ ਨੂੰ ਕਾਰ ਕੀ ਕਰੂਗੀ? ਕਹਿੰਦਾ, "ਪਾਟੜਾ ਧਰ ਲਾ ਕਾਰ ਦੇ ਉੱਤੇ। ਕਾਰ ਦੇ ਜਿਹੜੀ ਕਾਰ ਕਰੀ ਹੋਈ ਹੈ ਨਾ, ਇਹਦੇ ਉੱਤੇ ਪਾਟੜਾ ਧਰ ਲੈ। ਪਾਟੜੇ ਤੇ ਚੜ੍ਹ ਕੇ ਮੈਨੂੰ ਪਿੱਛਾ ਪਾ ਦੀਂ, ਮੈਂ ਗਾਹਾਂ ਲੰਘ ਜੂੰ।" ਉਹਨੇ ਭਈ ਉਵੇਂ ਜ਼ਿਕਰ ਹੀ ਕਰਿਆ ਸੀਤਾ ਨੇ। ਜਦੋਂ ਪਾਉਣ ਲੱਗੀ ਪਿੱਛਾ, ਉਹਨੇ ਫੜ ਕੇ ਬਾਂਹ ਵਿੱਚ ਸਿੱਟ ਲਈ ਬਗਲੀ ਦੇ ਸੀਤਾ। ਕਿਉਂ ਸ਼ਕਤੀ ਦਾ ਮਾਲਕ ਤੀ ਉਹ ਵੀ। ਹੁਣ ਰਾਮਚੰਦਰ ਦਾ ਰੱਖਿਆ ਉਹਦੀ ਗਰੜ ਫੰਗ, ਜਿਹੜਾ ਦੁਸਹਿਰੇ ਨੂੰ ਦੇਖਦੇ ਆਪਾਂ। ਇਹ ਉੱਥੋਂ ਇਹ ਦੇਖਣ ਲੱਗੇ ਨੇ ਲੋਕ।
ਤੇ ਗਾਰਡ ਫੰਗ ਰੱਖਿਆ ਹੋਇਆ ਤੀ ਰਾਖੀ ਤੇ। ਗਾਰਡ ਫੰਗ ਨੇ ਫਿਰ ਆਪਣਾ ਚੁੰਝ ਤੇ ਆਪਣੇ ਨੌਂਦਰਾਂ ਵਧਾ ਲਈਆਂ। ਉਹ ਟਾਈਮ ਦੇ ਵਿੱਚ। ਹੁਣ ਕੀ ਭਾਈ, ਉਹ ਤੇ ਪੂਰੇ ਵਾਰ ਕਰੇ ਰਾਵਣ ਤੇ, ਰਾਵਣ ਲਹੂ ਲੁਹਾਨ ਕਰਤਾ। ਰਾਵਣ ਲਹੂ ਲੁਹਾਨ ਕਰਕੇ ਨਾ, ਤੇ ਉਹਨੂੰ ਕਹਿੰਦਾ ਭਾਈ, ਰਾਵਣ ਨੂੰ ਜਦੋਂ ਜ਼ਿਆਦੇ ਜ਼ਖਮੀ ਹੋ ਗਿਆ, ਉਹ ਸੀਤਾ ਨੂੰ ਤੰਗ ਕਰਨ ਲੱਗ ਗਿਆ। ਕਹਿੰਦਾ ਸੀਤਾ ਨੂੰ, ਕਹਿੰਦਾ ਵੀ ਇਹਨੂੰ ਮਾਰਨ ਦੀ ਵਿਧੀ ਦੱਸ। ਉਹਨੇ ਆਖਿਆ ਵੀ ਜੇ ਤਾਂ ਮੈਂ ਤੀਰ ਦੱਸਤਾ, ਤਾਂ ਇਹ ਤੀਰ ਨੂੰ ਭੱਜੂਗਾ। ਹਰਖੀ ਹੈ ਗਾਰਡ, ਵੀ ਤੀਰ ਲਾਜ਼ਮੀ ਤੇ ਚੁੱਭ ਜੂ। ਵੀ ਮਨਾ ਆਪਾਂ ਇਹੀ ਜਿਹੀ ਵਿਧੀ ਨਾ ਦੱਸੀਏ ਜਿਹੜੀ ਨਾ ਇਹ ਨਾ ਰੁਕ ਜੇ ਤੇ ਨਾਲੇ ਬਚ ਜੇ। ਉਹ ਕਹਿੰਦੀ ਜੀ ਐਂ ਕਰੋ, ਬੱਟੀਆਂ ਪਈਆਂ ਨੇ, ਖੂਨ ਨਾਲ ਲਬੇੜ ਲਬੇੜ ਸਿੱਟ ਦਿਓ। ਇਹ ਹਰਖਾ ਬੁੱਚੀ ਚੱਲੂ। ਉਹ ਪਿਆ ਬੱਟੀ ਮਾਰਿਆ ਕਰੇ ਇਹਦੇ ਕਨੇ, ਬੁੱਚ ਲਿਆ ਕਰੇ, ਬੱਟੀ ਮਾਰਿਆ ਕਰੇ, ਬੁੱਚ ਲਿਆ ਕਰੇ, ਬੋਝਲ ਹੋ ਕੇ ਡਿੱਗ ਪਿਆ ਥੱਲੇ। ਅੱਛਾ। ਜਦੋਂ ਵਜਨ ਵਧ ਗਿਆ। ਉਧਰੋਂ ਰਾਮਚੰਦਰ ਕੋਲੇ ਲਛਮਣ ਪਹੁੰਚ ਗਿਆ। ਉਹ ਕਹਿੰਦਾ, ਲਛਮਣਾ, ਤੈਂ ਨਹੀਂ ਤੇ ਆਉਣਾ ਭਾਈ, ਕੀ ਗੱਲ ਸੀਤਾ ਨੂੰ ਛੱਡਿਆ? ਕਹਿੰਦਾ, ਭਾਈ ਤੇਰਾ ਕਿਤੇ ਵੱਜਾ ਹੋਊ ਕੁਛ, ਕਹਿੰਦਾ ਖੂਨ ਜਿਹਾ ਡਿੱਗਿਆ ਦੁੱਧ ਤੇ। ਕਹਿੰਦਾ ਮੈਨੂੰ ਤਾਂ ਭਾਬੀ ਨੇ ਕਹਿਤਾ ਵੀ ਤੈਨੂੰ ਐਂ ਵੀ ਰਾਮਚੰਦਰ ਮਰ ਗਿਆ, ਮੈਂ ਸਾਂਭ ਲੂੰ ਸੀਤਾ ਨੂੰ। ਕਹਿੰਦਾ ਭਰਾਵਾ ਮੈਨੂੰ ਲੱਗੀ ਉਹਦੀ ਗੱਲ ਮਾੜੀ। ਕਹਿੰਦਾ ਮੈਂ ਤਾਂ ਫਿਰ ਆ ਗਿਆ ਛੱਡ ਕੇ। ਕਹਿੰਦਾ ਊਂ ਪਰ ਉਹਨੂੰ ਕੁਛ ਹੁੰਦਾ ਹੈ ਨਹੀਂ, ਮੈਂ ਉਹਦੀ ਕਾਰ ਕਰਿਆ ਜੱਟੀ ਦੀ। ਕਹਿੰਦਾ ਵੀ ਠੀਕ ਹੈ। ਉਹਨੇ ਭਾਈ ਜਦੋਂ ਉੱਥੇ ਗਾਹਾਂ ਸੀਤਾ ਚ, ਉੱਥੇ ਕੁਟੀਆ ਚ ਕਾਉਂ ਪੈਣ। ਸੀਤਾ ਉੱਥੇ ਕਿਤੇ, ਸੀਤਾ ਨੂੰ ਤਾਂ ਰਾਵਣ ਲੈ ਗਿਆ। ਉਹ ਕਹਿੰਦਾ, ਲੈ ਭਰਾਵਾ, ਤੈਨੂੰ ਮਾਰੂੰ ਮੈਂ ਲਛਮਣ। ਕਿਉਂ ਤਾਂ ਡਿਊਟੀ ਤੋਂ ਨਾਂਝਾ ਕਰਿਆ, ਤੈਂ ਮੇਰਾ ਬਚਨ ਨਹੀਂ ਮੰਨਿਆ। ਖਾ ਪੀ ਲੈ, ਕੀ ਖਾਣਾ? ਉਹ ਕਹਿੰਦਾ, ਯਾਰ ਮਾਰ ਤਾਂ ਮੈਨੂੰ ਦੀਂ, ਕੋਈ ਗੱਲ ਨਹੀਂ, ਵੀ ਖਾਣਾ ਤਾਂ ਮੈਂ ਕੀ ਹੈ, ਵੀ ਮੈਂ ਤਾਂ ਨਹਾਉਣਾ ਹੈ ਇਕੱਲਾ, ਵੀ ਇਸ਼ਨਾਨ ਕਰਨਾ ਹੈ, ਉਹ ਵੀ ਤੱਤੇ ਪਾਣੀ ਨਾਲ। ਉਹ ਕਹਿੰਦਾ ਕਰ ਲੈ। ਉਹਨੇ ਕੱਲੀ ਲੱਕੜ ਲਾਤੀ ਚੁੱਲ੍ਹੇ 'ਚ। ਹੁਣ ਕੱਲੀ ਲੱਕੜ ਨੂੰ ਅੱਗ ਨਾ ਲੱਗੇ, ਲੱਕੜ ਤਾਂ ਲੱਗਣ ਤਾਂ ਤਾਂ ਲੱਗੂ ਜੇ ਉਹਦੇ ਮੂਹਰੇ ਸਹਾਰਾ ਹੋਊ ਕੋਈ ਨਾਲ ਅੱਗ ਵਾਲਾ। ਕੱਲੀ ਲੱਕੜ ਨੂੰ ਅੱਗ ਨਾ ਲੱਗੇ। ਉਹ ਧੁਖੀ ਗਈ।
ਅੱਛਾ।
ਰਾਮਚੰਦਰ ਬੈਠਾ ਝਾਕੀ ਗਿਆ। ਤੇ ਉਹਨੇ ਸੋਚਿਆ ਵੀ ਮੇਰਾ ਸਾਲਾ ਜਦੋਂ ਕੱਲੀ ਲੱਕੜ ਨੂੰ ਅੱਗ ਨਹੀਂ ਲੱਗਦੀ, ਕੱਲੇ ਬੰਦੇ ਦਾ ਜੰਗਲਾਂ 'ਚ ਕੀ ਬਣੂ ਜੇ ਆਪਾਂ ਉਹਨੂੰ ਮਾਰਤਾ, ਭਾਈ ਨੂੰ ਆਪਦੇ ਨੂੰ। ਉਹ ਕਹਿੰਦਾ, ਲਛਮਣ ਨਹਾ ਲੈ ਹੁਣ। ਕਹਿੰਦਾ, ਯਾਰ ਕੱਲੀ ਲੱਕੜੀ ਨੂੰ ਅੱਗ ਨਾ ਲੱਗੇ, ਜਲ ਤੱਤਾ ਨਾ ਹੋ। ਜੇ ਕਹਿੰਦਾ ਜਲ ਤੱਤਾ ਹੋ ਫੇਰ ਹੀ ਨਹਾਊਂ ਮੈਂ। ਅੱਗ ਲੱਗਦੀ ਨਹੀਂ, ਮੈਂ ਕੀ ਕਰਾਂ? ਉਹਨੇ ਭਾਈ ਰਾਮਚੰਦਰ ਨੇ ਬੁੱਕਲ ਚ ਲੈ ਲਿਆ ਲਛਮਣ। ਕਹਿੰਦਾ, ਯਾਰ ਮੈਥੋਂ ਤਾਂ ਗਲਤ ਕਦਮ ਚੱਕੀ ਗਈ ਤੀ। ਜਦੋਂ ਕੱਲੀ ਲੱਕੜ ਨੂੰ ਅੱਗ ਨਹੀਂ ਲੱਗਦੀ, ਫਿਰ ਮੇਰਾ ਵੀ ਨਹੀਂ ਕੱਲੇ ਦਾ ਕੁਛ ਬਣਨਾ ਉਰੇ। ਚੱਲ ਆਪਾਂ ਦੋਨੇ ਭਰਾ ਹੁਣ ਸੀਤਾ ਦੀ ਪੜਤਾਲ ਕਰੀਏ। ਚਲੇ ਤੁਰੇ ਜਾਂਦੇ ਨੇ, ਥੋੜ੍ਹੀ ਦੂਰ ਗਏ ਤਾਂ ਗੜ ਡਿੱਗਿਆ ਪਿਆ ਡੰਡੀ 'ਚ। ਉਹਨਾਂ ਨੇ ਗੜ ਚੱਕ ਲਿਆ, ਦੇਖ ਲਿਆ ਵੀ ਜਿਉਂਦਾ ਹੈ। ਉਹਨੇ ਭਾਈ ਮਲ ਮਲ ਉਹਦੀਆਂ ਬੱਟੀਆਂ ਕੱਢੀਆਂ, ਭਸਮ ਕਰੀਆਂ। ਤੇ ਚੱਲ ਪਏ। ਉਹਨੇ ਦੱਸਤਾ ਵੀ ਐਂ ਕਰਕੇ ਰਾਵਣ ਲੈ ਗਿਆ। ਵੀ ਉਹਨੇ ਪੱਟ ਧਰ ਲਿਆ ਤਾਂ ਲੈ ਗਿਆ, ਨਹੀਂ ਤਾਂ ਕਾਹਨੂੰ ਜਾਂਦਾ ਤੀ।
ਤੇ ਵੀ ਨਹੀਂ ਉਹ ਸਰਾਪ ਦਿੰਦਾ ਤੀ ਸੀਤਾ ਨੂੰ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਹੁਣ ਪਤਾ ਤਾਂ ਲੱਗ ਗਿਆ ਨਾ ਆਪਾਂ ਨੂੰ। ਚਲੋ ਚੱਲ ਥੋੜ੍ਹੀ ਦੂਰ ਜਾਂਦੇ ਨੇ, ਲਛਮਣ ਕਹਿੰਦਾ, ਰਾਮਚੰਦਰ, ਕਹਿੰਦਾ ਹਾਂ, ਕਹਿੰਦਾ ਭੁੱਖ ਲੱਗੀ ਆ ਯਾਰ। ਕਹਿੰਦਾ ਭੀਲਣੀ ਬੈਠੀ ਆ ਯਾਰ, ਉਹ ਤੋਂ ਬੇਰ ਲੈਂਦੇ ਆਪਾਂ। ਵੀ ਭੁੱਖ ਮਿਟ ਜੂ, ਇਤਨੇ ਕੋਈ ਨਾ ਕੋਈ ਸ਼ਹਿਰ ਆ ਜੂ। ਭੀਲਣੀ ਕਾ ਹੁਣ ਵਿਚਾਰੀ ਉਹ ਸਿੱਧਰੀ ਜਿਹੀ ਭੀਲਣੀ। ਤੇ ਜੂਠੇ ਮਿੱਠੇ ਬੇਰ ਵਿੱਚ ਹੀ ਇਕੱਠੇ ਕਰੀ ਜਾਵੇ, ਵਿੱਚ ਹੀ ਖਾਈ ਜਾਵੇ, ਵਿੱਚ ਹੀ ਹਿੜਕਾਂ ਸਿੱਟੀ ਜਾਵੇ। ਹੁਣ ਰਾਮਚੰਦਰ ਨੂੰ ਪਤਾ ਤੀ ਵੀ ਇਹ ਭੀਲਣੀ ਰੱਬ ਦੀ ਦੇਵਤੀ ਹੈ। ਉਹਨੂੰ ਨਹੀਂ ਤੀ ਪਤਾ ਲਛਮਣ ਨੂੰ। ਰਾਮਚੰਦਰ ਕਹਿੰਦਾ, ਭੈਣੇ ਬੇਰ ਦੇ। ਉਹਨੇ ਬੁੱਕ ਭਰ ਕੇ ਰਾਮਚੰਦਰ ਨੂੰ ਫੜਾਤਾ, ਬੁੱਕ ਭਰ ਕੇ ਲਛਮਣ ਨੂੰ ਫੜਾਤਾ। ਰਾਮਚੰਦਰ ਤਾਂ ਜਾਣੀ ਜਾਣ ਤੇ ਉਹ ਤਾਂ ਖਾ ਲੇ। ਲਛਮਣ ਨੇ ਮਗਰ ਸਿੱਟ ਤੇ। ਝੂਠ ਮੰਨ ਗਿਆ। ਥੋੜ੍ਹੀ ਦੂਰ ਗਏ, ਕਹਿੰਦਾ ਲਛਮਣਾ, ਬੇਰ ਤੈਂ ਖਾਧੇ ਨਹੀਂ? ਕਹਿੰਦਾ ਨਹੀਂ ਬਾਈ, ਮੈਂ ਤਾਂ ਨਹੀਂ ਖਾਧੇ। ਕਹਿੰਦਾ ਮੈਂ ਤਾਂ ਜੂਠ ਜਿਹੀ ਮੰਨ ਗਿਆ ਯਾਰ। ਉਗਲੀ ਜਿਹੀ ਬੁੜੀ ਤੀ ਉਹ। ਕਹਿੰਦਾ ਉਗਲੀ ਜਿਹੀ ਬੁੜੀ ਨਹੀਂ ਤੀ ਉਹ, ਭੀਲਣੀ ਆ ਉਹ। ਕਹਿੰਦਾ ਚਾਰ ਮੰਡਾਂ ਦੀ ਮਾਲਕਣ ਆ ਉਹ, ਜਿਹਨੂੰ ਤੂੰ ਉਗਲੀ ਜਿਹੀ ਬੁੜੀ ਦੱਸਦਾ ਹੈਂ। ਕਹਿੰਦਾ ਬੇਰ ਤੈਨੂੰ ਖਾਣੇ ਪੈਣਗੇ, ਯਾਦ ਰੱਖੀਂ। ਐਸੇ ਜਾਮੇ 'ਚ ਖਾਵੇਂਗਾ ਨਾ ਹੁਣ। ਜੇ ਖਾ ਲੈਂਦਾ, ਕਹਿੰਦਾ ਤੇਰਾ ਤਾਂ ਕਸ਼ਟ ਕੱਟਿਆ ਜਾਂਦਾ। ਹੁਣ ਤਾਂ ਖਾਧੇ ਨਹੀਂ ਪਈ, ਕਹਿੰਦਾ ਤੇਰੀ ਮਰਜ਼ੀ ਹੈ। ਥੋੜ੍ਹੀ ਜਿਹੀ ਦੂਰ ਗਏ ਭਾਈ, ਕਹਿੰਦਾ ਯਾਰ ਭੁੱਖ ਬਹੁਤ ਲੱਗੀ ਆ ਰਾਮਚੰਦਰ। ਕਹਿੰਦਾ ਭੁੱਖ ਲੱਗਿਆ ਕਰ, ਆਹ ਹਨੂਮਾਨ ਭਰਾ ਦਾ ਬਾੜਾ ਹੈ। ਇਹਦੇ ਬਾੜੇ ਚੋਂ ਕਹਿੰਦਾ ਆਹ ਦਮੜੀਆਂ ਧਰਿਆ ਈ, ਕਾਚਰੇ ਤੋੜ ਲਿਆ ਦੋ। ਚੋਰੀ ਨਾ ਕਰੀਂ, ਚੋਰੀ ਮਾੜੀ ਹੁੰਦੀ ਹੈ। ਉਹ ਤਾਂ ਭਈ ਹਨੂਮਾਨ ਤਾਂ ਬਣ ਕੇ ਜਵਾਕ ਜਿਹਾ ਪੈ ਗਿਆ ਲੁੱਕ ਕੇ ਵੀ ਚੋਰ ਫੜਾਂਗੇ। ਲਛਮਣ ਨੇ ਵੀ ਬੋਲ ਬਾਲ ਮਾਰਿਓ, ਕਹਿੰਦਾ ਭਾਈ ਬਾੜੇ ਵਾਲਿਆ, ਤੂੰ ਮੰਨ ਕੇ ਚੱਲ ਮੈਨੂੰ ਕਾਚਰੇ ਦੇ ਦੇ ਦੋ, ਉਹਨੇ ਆਪਦੀ ਦਮੜੀਆਂ ਲੈ ਲੈ। ਉਹ ਕਾਹਨੂੰ ਬੋਲਦਾ। ਉਹਨੇ ਭਾਈ ਦੋ ਕਾਚਰੇ ਤੋੜ ਲਏ, ਉੱਥੇ ਦਮੜੀਆਂ ਧਰਤੀਆਂ। ਜਦੋਂ ਦਮੜੀਆਂ ਧਰਤੀਆਂ ਤਾਂ ਭੈਣ ਦਾ ਜਿਆਦਾ ਹਨੂਮਾਨ ਤਾਂ ਹੋ ਗਿਆ ਖੜ੍ਹਾ ਮੂਹਰੇ। ਕਿ ਹਨੂਮਾਨ ਵੀ ਯੋਧਾ ਤੀ ਨਾ ਉਹ ਟਾਈਮ ਦਾ। ਕਹਿੰਦਾ ਵੀ ਕਿੱਧਰ ਚੱਲਿਆ ਚੋਰੀ ਕਰਕੇ? ਕਹਿੰਦਾ ਭਰਾਵਾ ਚੋਰੀ ਨਹੀਂ ਕਰੀ, ਉਹ ਦਮੜੀਆਂ ਪਈਆਂ ਨੇ, ਚੱਕ ਲੈ। ਕਹਿੰਦਾ ਮੈਨੂੰ ਨਹੀਂ ਦਮੜੀਆਂ ਦਾ ਪਤਾ। ਉਹ ਤਾਂ ਮੂਹਰੋਂ ਘੇਰੇ ਭਾਈ, ਉਹ ਬਥੇਰਾ ਟਲੇ। ਆਨੀ ਸਾਰ ਨੂੰ ਦੋਨਾਂ ਦਾ ਜੱਫ ਪੈ ਗਿਆ।
ਅੱਛਾ।
ਲਛਮਣ ਦਾ ਤੇ ਹਨੂਮਾਨ ਦਾ। ਹੁਣ ਯੋਧਾ ਹਨੂਮਾਨ ਵੀ, ਯੋਧਾ ਲਛਮਣ ਵੀ। ਹੋਈ ਗਏ ਹੇਠ ਉੱਤੇ, ਹੋਈ ਗਏ ਹੇਠ ਉੱਤੇ। ਆਨੀ ਸਾਰ ਨੂੰ ਭਈ ਲਛਮਣ ਤੋਂ ਗੋਡਾ ਵੱਜਿਆ ਹਨੂਮਾਨ ਦੇ। ਜਦੋਂ ਗੋਡਾ ਵੱਜਿਆ ਭਾਈ, ਪੈ ਗਈ ਕਿਲਕਾਰੀ। ਜਦੋਂ ਕਿਲਕਾਰੀ ਪੈ ਗਈ, ਸ਼ਿਵਜੀ ਮਹਾਰਾਜ ਨੂੰ ਜਾ ਸੁਣੀ। ਉਹ ਟਾਈਮ ਸ਼ਿਵਜੀ ਮਹਾਰਾਜ ਦੇ ਕੋਹੜ ਚੱਲਿਆ ਤੀ, ਜਦੋਂ ਰਾਮਚੰਦਰ ਦਾ ਅਵਤਾਰ ਧਰਿਆ ਹੋਇਆ ਤੀ।
ਅੱਛਾ।
ਹੁਣ ਸ਼ਿਵਜੀ ਦੇ ਪਿੰਡੇ ਤੇ ਕੋਹੜ। ਸ਼ਿਵਜੀ ਹੋਰ ਜਾਮੇ ਚ ਤੀ ਉਹ ਟਾਈਮ ਦੇ ਵਿੱਚ।
ਅੱਛਾ।
ਉਹਦਾ ਕੋਹੜ ਕਿੱਥੋਂ ਲੱਗਿਆ ਤੀ, ਜਿਹੜਾ ਆਪਾਂ ਕਪਾਲ ਮੋਚਨ ਕਹਿ ਦਿੰਦੇ ਹਾਂ।
ਅੱਛਾ।
ਇੱਥੋਂ ਉਹਨੂੰ ਕੋਹੜ ਸ਼ੁਰੂ ਹੋਇਆ ਤੀ।
ਅੱਛਾ।
ਲੋਕ ਤਾਂ ਕਹਿੰਦੇ ਨੇ ਇੱਥੇ ਪਾਪ ਧੋਤਾ ਜਾਂਦਾ, ਪਾਪ ਉਹਦਾ ਧੋਤਾ ਜਾਂਦਾ ਜਿਹੜਾ ਸਹੀ ਜਾਂਦਾ। ਇਹ ਸਹੀ ਨਹੀਂ ਤੀ ਗੱਲ ਆਹ।
ਠੀਕ ਹੈ।
ਇਹ ਤੋਂ ਗਲਤੀ ਹੋ ਗਈ ਤੀ। ਕਹਿੰਦਾ ਭਾਈ, ਜਦੋਂ ਭਾਈ ਉਹਦਾ ਕੋਹੜ ਚੱਲਦਾ, ਸੀਤਾ ਵੀ ਨਾਲ, ਉਹ ਵੀ ਨਾਲ ਪਾਰਵਤੀ ਦੂਜੇ ਰੂਪ ਚ। ਭੱਜਿਆ ਆਉਂਦਾ ਵੀ ਮੰਨ ਕੇ ਚੱਲ ਵੀ ਮੇਰੇ ਯੋਧੇ ਤੇ ਕਿਸੇ ਨੇ ਸੱਟ ਫੇਟ ਮਾਰੀ। ਭੱਜੇ ਆਉਂਦੇ ਰਾਮਚੰਦਰ ਦਾ ਤੇ ਉਹਦਾ ਜੱਫ ਪੈ ਗਿਆ ਦੋਨਾਂ ਦਾ।
ਅੱਛਾ।
ਉਹਨਾਂ ਦਾ ਹੋ ਗਿਆ ਚਿੰਬੜ ਚਿੰਬੜਾ। ਜਦੋਂ ਹੁਣ ਰਾਮਚੰਦਰ ਦੇ ਸਰੀਰ ਨਾਲ ਸਰੀਰ ਲੱਗ ਗਿਆ ਉਹਦਾ ਕੋਹੜੀ ਦਾ, ਉਹਦਾ ਤਾਂ ਕੋਹੜ ਕੱਟਿਆ ਗਿਆ।
ਅੱਛਾ।
ਕੋਹੜ ਕੱਟਿਆ ਗਿਆ ਜਦੋਂ ਭਾਈ, ਸੀਤਾ ਨੇ ਉਹਨੇ ਫੜ ਕੇ, ਪਾਰਵਤੀ ਨੇ ਬਾਂਹ ਪਰਾਂ ਖਿੱਚ ਲਿਆ। ਕਹਿੰਦੀ, "ਕੀ ਕਰਦਾ?" ਕਹਿੰਦਾ, "ਕਿਉਂ?" ਕਹਿੰਦੀ, "ਤੇਰੇ ਸਰੀਰ ਕੰਨੀ ਤਾਂ ਝਾਕ, ਕੰਗਣ ਵਰਗਾ ਸਰੀਰ ਹੋ ਗਿਆ, ਐਡਾ ਕੋਹੜੀ ਤੀ।" ਕਹਿੰਦੀ, "ਕੋਈ ਅਵਤਾਰ ਹੈ ਇਹ ਮੌਕੇ ਤਾਂ, ਜਿਹਨੂੰ ਤੂੰ ਚਿੰਬੜਿਆ ਖੜ੍ਹਾ ਹੈਂ।" ਉਹਨੇ ਤਾਂ ਵੀ ਉੱਥੇ ਛੱਡਤਾ। ਤੇ ਕਹਿੰਦਾ ਵੀ ਤੂੰ? ਕਹਿੰਦਾ, "ਮੈਂ ਤਾਂ ਐਂ ਕਰਕੇ ਰਾਮਚੰਦਰ ਹਾਂ।" ਕਹਿੰਦਾ, "ਤੂੰ?" ਕਹਿੰਦਾ, "ਮੈਂ ਪਿਛਲੇ ਜਾਮੇ ਦਾ ਸ਼ਿਵ ਜੀ ਮਹਾ ਤੀ, ਤੇਰੀ ਸਮੇਂ ਮੈਂ ਵੀ ਤੀ।" ਕਹਿੰਦਾ, "ਕਿਵੇਂ?" ਉਹਨੇ ਸਾਰੀ ਗੱਲਬਾਤ ਦੱਸੀ। ਉਹ ਕਹਿੰਦਾ, "ਚੱਲ ਪਹਿਲਾਂ ਫੇਰ ਕਰਾਂਗੇ ਗੱਲਾਂ, ਆਪਾਂ ਪਹਿਲਾਂ ਉਹਨਾਂ ਨੂੰ ਛੁਡਾਈਏ।" ਛੁਡਾ ਤੇ ਭਾਈ ਉਹ ਅੱਡੋ ਅੱਡ ਕਰਤੇ। ਉਹ ਕਹਿੰਦਾ ਵੀ ਤੂੰ ਦਮੜੀਆਂ ਨਾ ਚੱਕੀਂ ਆਪਦੀਆਂ। ਕਹਿੰਦਾ, "ਮੈਨੂੰ ਦਮੜੀ ਚੱਕਣ ਦੀ ਕੀ ਲੋੜ ਹੈ? ਇਹ ਕਚਰੇ 'ਚ ਕੋ ਵੜਿਆ ਹੈ, ਦੋ ਨਿੰਗੜੇ ਵਿੱਚ।" ਉਹ ਭਾਈ ਚਲੋ, ਕਹਿੰਦਾ ਵੀ ਚੱਲ ਇਹਨੂੰ ਤੂੰ ਲੈ ਜਾ, ਵੀ ਮੈਂ ਇਹਨੂੰ ਤੋਰ ਦਿੰਦਾ ਘਰ ਨੂੰ। ਉਹ ਕਹਿੰਦਾ, "ਤੂੰ ਘਰ ਨੂੰ ਵਗ ਜਾ।" ਕਹਿੰਦਾ, "ਮੈਂ ਨਹੀਂ ਜਾਂਦਾ, ਮੈਂ ਤਾਂ ਉਰੇ ਰਹੂੰਗਾ, ਬਾੜਾ ਮੇਰਾ ਇਹ।" ਉਹ ਕਹਿੰਦਾ, "ਭਾਈ ਤੁਸੀਂ ਵਗ ਜਾਓ ਚਲੋ।" ਉਹ ਕਹਿੰਦਾ, "ਅਸੀਂ ਵਗ ਜਾਂਦੇ।" ਉਹ ਪਿੰਡ 'ਚ ਵਗ ਗਏ ਹਨੂਮਾਨ ਦੇ 'ਚ। ਗਾਂਹ ਹਨੂਮਾਨ ਦੀ ਮਾਂ ਕੋਲ ਹੀ ਵਗ ਗਏ।
ਅੱਛਾ।
ਕਹਿੰਦੇ, "ਭੈਣੇ, ਲੱਸੀ ਪਿਆ।" ਹਨੂਮਾਨ ਦੇ ਯਾਨੀ ਕਿ ਮਾਮਾ ਨਹੀਂ ਸੀਗਾ। ਇਹ ਫਿਰ ਰਾਮਚੰਦਰ ਮਾਮਾ ਬਣਾਇਆ ਤੀ ਉਹਨੇ।
ਅੱਛਾ।
ਯੋਧੇ ਨੇ।
ਅੱਛਾ।
ਉਹ ਕਹਿੰਦਾ ਭਾਈ, ਨੈਲਾ ਕਹਿੰਦਾ ਭਾਈ, ਉਹ ਕਹਿੰਦੀ, "ਆ ਜਾਓ ਵੀਰੋ, ਨਾ ਤਾਂ ਰੋਟੀ ਖਾਓ, ਨਾਲੇ ਪੀ ਲਓ ਲੱਸੀ।" ਲਛਮਣ ਕਹਿੰਦਾ, "ਚੱਲ ਓਏ, ਭੁੱਖੇ ਮਰੀ ਜਾਂਦੇ ਆ।" ਵਗ ਗਏ ਭਾਈ, ਹੁਣ ਰੋਟੀ ਬਣਾ ਲਈ, ਰੋਟੀ ਖਵਾ ਤੀ, ਲੱਸੀ ਪਿਆ ਤੀ। ਇਹ ਤਾਂ ਰੋਟੀ ਖਾਂਦੇ ਖਾਂਦੇ ਹਨੂਮਾਨ ਵਗ ਗਿਆ ਘਰੇ। ਉਹ ਵੀ ਰੋਟੀ ਖਾਣ ਗਿਆ। ਉਹਨੇ ਸੋਚਿਆ ਵੀ ਤਾਂ ਬੈਠੇ ਨੇ। ਤੇ ਉਹ ਕਹਿੰਦੀ ਵੀ ਆ ਜਾ, ਆ ਜਾ, ਤੇਰੇ ਮਾਮੇ ਹੋਰੀਂ ਨੇ, ਰੋਟੀ ਖਾ ਲੈ ਇਹਨਾਂ ਨਾਲ। ਲਛਮਣ ਤੀ ਅਲਕਤੀਆ, ਉਹ ਅਲਕਤ ਮੰਨਦਾ ਤੀ। ਉਹ ਕਹਿੰਦਾ ਕਿ ਵੀ ਰੋਟੀ ਖਾ ਲਈਏ? ਕਹਿੰਦਾ, "ਹਾਂ।" ਕਹਿੰਦਾ ਵੀ ਉਹਨੂੰ ਆਉਣਾ ਪੈ ਗਿਆ ਹੁਣ, ਮਾਂ ਦੇ ਵਚਨ ਮੋੜ ਨਹੀਂ ਸਕਿਆ। ਨਾ ਉਹਨੂੰ ਐਂ ਦੱਸ ਸਕਿਆ ਵੀ ਮੇਰੇ ਤੈਨੇ ਮਾਰਿਆ। ਤੇ ਆ ਗਿਆ ਭਾਈ, ਉਹ ਰੋਟੀ ਖਾਣ ਲੱਗ ਗਿਆ ਬਹਿ ਕੇ ਨਾਲ ਲਛਮਣ ਦੇ। ਬੈਠਾ ਰੋਟੀ ਖਾਈ ਜਾਂਦਾ ਭਾਈ। ਉਹ ਤੇ ਲਛਮਣ ਭਾਈ ਉਹ ਕਹਿੰਦਾ ਵੀ ਜੂਠ ਜਿਹੀ ਘੱਟ ਮੰਨ, ਤੂੰ ਮੰਨ ਅਲਕਤ। ਤੇ ਤੂੰ ਐਂ ਕਰ ਆਪਦਾ ਭਾਈ ਹੱਥ ਧੋ ਕੇ ਬੁਰਕੀ ਤੋੜ ਲਿਆ ਕਰ।
ਅੱਛਾ।
ਉਹ ਭਾਈ ਹੱਥ ਧੋ ਲਿਆ ਕਰੇ ਗੜਬੀ ਚ ਰਾਮਚੰਦਰ ਲਛਮਣ, ਹੱਥ ਧੋ ਕੇ ਬੁਰਕੀ ਤੋੜਿਆ ਕਰੇ ਵੀ ਮੇਰੇ ਹੱਥ ਸੁੱਚੇ ਹੋ ਜਾਂਦੇ ਨੇ। ਉਹ ਭਾਈ ਬੁਰਕੀ ਪਾ ਕੇ ਮੂੰਹ ਚ ਐਂ ਤਿੱਤਰਾਂ ਵਾਂਗ ਹੱਥ ਮਾਰ ਲਿਆ ਕਰੇ ਹਨੂਮਾਨ।
ਉਹ ਹਾਂ।
ਉਹ ਰਾਮਚੰਦਰ ਕਹਿੰਦਾ, "ਖਾ ਲਈ ਰੋਟੀ?" ਕਹਿੰਦਾ, "ਕੀ ਰੋਟੀ ਖਵਾ ਲਈ, ਅੱਧਾ ਗੰਦ ਖਵਾਤਾ ਜਾਤਾ ਤੂੰ।"
ਅੱਛਾ।
ਉਹਨੇ ਭਾਈ ਛਾਲ ਮਾਰ ਕੇ ਕਹਿੰਦਾ, "ਉਹ ਗੱਲ ਸੁਣ ਮੇਰੀ, ਹੋਵੇਂਗਾ ਤੂੰ ਯੋਧਾ, ਯੋਧਾ ਮੈਂ ਵੀ ਹਾਂ।" ਕਹਿੰਦਾ, "ਤੂੰ ਤਾਂ ਧੋਂਦਾ ਰਿਹਾ ਗੜਬੀ ਚ ਹੱਥ। ਜਦੋਂ ਖੜ੍ਹਾ ਹੋ ਕੇ ਕਹਿੰਦਾ ਤੇ ਮੇਰੇ ਥੱਲੇ ਦੀ ਗੰਗਾ ਲੰਘਦੀ ਆ, ਮੈਂ ਤਾਂ ਇੱਥੇ ਹੱਥ ਧੋਂਦਾ ਰਿਹਾ। ਸੁੱਚੀ ਮੁੱਚੀ ਗੰਗਾ ਚੱਲੀ ਜਾਵੇ ਮੰਜੇ ਥੱਲੇ ਦੀ।"
ਫੇਰ?
ਕਹਿੰਦਾ ਉਹਨੇ ਸੋਚਿਆ ਵੀ ਇਹ ਵੀ ਯੋਧਾ ਹੈ। ਤੇ ਉਹ ਕਹਿੰਦੇ ਵੀ ਦੱਸੋ, ਕਹਿੰਦਾ ਮਾਮਾ ਕੰਮ ਕੀ ਆ? ਹੁਣ ਮਾਮਾ ਨੂੰ ਕਹਿਣਾ ਪੈ ਗਿਆ ਜਦੋਂ ਭੈਣ ਬਣਾ ਲਈ। ਉਹ ਕਹਿੰਦਾ ਵੀ ਭਾਣਜਾ ਐਂ ਕਰਕੇ ਤੇਰੀ ਮਾਮੀ ਨੂੰ ਲੈ ਗਿਆ ਰਾਵਣ। ਆਪਾਂ ਤਾਂ ਉਹਨੂੰ ਛੁਡਾਉਣ ਚੱਲੇ। ਕਹਿੰਦਾ, "ਚੱਲ ਫਿਰ ਮਾਮਾ, ਮੈਂ ਵੀ ਚੱਲੂੰ ਨਾਲ।" ਰਾਮਚੰਦਰ ਨੂੰ ਲਛਮਣ ਕਹਿੰਦਾ, ਕਿਤੇ ਗੋਡਾ ਵੱਜਿਆ ਹੋਇਆ, ਕਿਤੇ ਰਾਹ 'ਚ ਵਿਆਹ ਨਾ ਕੱਢ ਜੇ। ਉਹ ਕਹਿੰਦਾ, "ਨਹੀਂ, ਇਹ ਕੰਮ ਦੇ ਨਾਲ ਆਪਾਂ ਨੂੰ, ਇਹਨੂੰ ਨਾਲ ਲੈ ਕੇ ਚੱਲਾਂਗੇ।" ਵਗ ਗਏ ਭਈ, ਚੱਲ ਪਏ। ਥੋੜ੍ਹੀ ਜਿਹੀ ਦੂਰ ਗਏ ਜਦੋਂ, ਉੱਥੋਂ ਦਾ ਇੱਕ ਬਾਲਾ ਤੇ ਮੰਗਤ ਤੀ।
ਬਾਲਾ ਤੇ ਮੰਗਤ, ਜਿਹੜਾ ਮੰਗਤ ਸੀਗਾ, ਉਹ ਵਿਆਹਿਆ ਹੋਇਆ ਸੀ, ਬਾਲਾ ਸੜਾ ਸੀ। ਬਾਲੇ ਦਾ ਵਿਆਹ ਧਰਿਆ ਹੋਇਆ ਸੀ। ਉਹ ਆਪਦੇ ਭਰਾ ਨੂੰ ਮੰਗਤ ਨੂੰ ਕਹਿੰਦਾ ਵੀ ਤੇਰੇ ਘਰ ਵਾਲੀ ਨੂੰ ਮੇਰੇ ਘਰੇ ਰੋਟੀ ਟੁੱਕ ਲਾ ਦਿਆ ਕਰੂ ਚਾਰ ਦਿਨ, ਵੀ ਬੁੜੀਆਂ ਬੰਦੇ ਆਉਂਦੇ ਨੇ, ਕੰਮ ਧੰਦਾ ਹੁੰਦਾ, ਵੀ ਨਾਲੇ ਮਿੱਟੀ ਗਾਰੇ ਦਾ ਕਰਾ ਦੂ ਬੁੜੀਆਂ ਤੋਂ, ਵੀ ਤੂੰ ਚਾਰ ਦਿਨ ਉੱਧਰ ਤੋਰ ਦਿਆ ਕਰ ਭਈ। ਕਹਿੰਦਾ ਚੰਗਾ। ਉਹਨੇ ਕਾਹਦਾ ਤੋਰਿਆ? ਉਹ ਤਾਂ ਮੇਰੇ ਮਾਰ ਕੇ ਖੜ ਗਿਆ ਬਾਲਾ ਤਾਂ।
ਅੱਛਾ।
ਉਹ ਕਹਿੰਦਾ ਵੀ ਮੇਰੇ ਘਰ ਵਾਲੀ, ਉਹ ਕਹਿੰਦਾ ਮੇਰੇ ਘਰ ਵਾਲੀ ਹੈ। ਦੋਨਾਂ ਦਾ ਭਾਈ ਆਪ ਦੀ ਜਿਹੜਾ ਹੋਈ ਜਾਵੇ। ਉਧਰੋਂ ਰਾਮਚੰਦਰ ਵਗ ਗਿਆ ਵਿੱਚ। ਕਹਿੰਦਾ ਭਾਈ ਕੀ ਹੋ ਗਿਆ? ਕਹਿੰਦਾ ਜੀ ਐਂ ਕਰਕੇ ਇਹ ਮੇਰੇ ਘਰ ਵਾਲੀ ਲਿਆ ਤੀ ਮਿੱਟੀ ਗਾਰੇ ਖਾਤਰ, ਕਹਿੰਦਾ ਹੁਣ ਇਹ ਮੁੱਕਰਦਾ ਕਿ ਕਹਿੰਦਾ ਮੇਰੇ ਘਰ ਵਾਲੀ ਹੈ। ਉਹ ਕਹਿੰਦਾ ਭਾਈ ਦੋਨਾਂ ਤੋਂ ਨਿਉਂ ਕਰਾ ਲੈਂਦੇ ਹਾਂ। ਕਹਿੰਦਾ ਜੀ ਉਹ ਤਾਂ ਗੂੰਗੀ ਹੈ। ਉਹ ਤਾਂ ਜਿਹਨੂੰ ਕਹੇ ਤਾਂ ਹੱਥ ਧਰ ਤਾ ਉਸ ਨੂੰ ਹੂੰ ਕਰ ਦੂ। ਉਹ ਤਾਂ ਘਰ ਵਾਲੀ ਸਾਹਮਣੇ ਹੋਣੀ ਤੀ ਰਾਮਚੰਦਰ ਦੇ। ਉਹਨੇ ਬਾਲੇ ਨੇ।
ਅੱਛਾ।
ਬਾਲੇ ਦਾ ਮਤਲਬ ਤੀ ਉਹ ਜਦੋਂ ਅਗਲਾ ਘੁਲਦਾ, ਉਸੇ ਦੇ ਵਲ ਨਹੀਂ ਘੁਲੀ ਜਾਂਦਾ, ਤਾਂ ਹੱਥ ਲਾ ਲੈਂਦਾ, ਅੱਧਾ ਵਲ ਖਿੱਚ ਲੈਂਦਾ ਅਗਲੇ ਦਾ। ਉਹਨੂੰ ਤਾਂ ਬਾਲਾ ਕਹਿੰਦੇ ਤੀ। ਉਹਨੇ ਭਾਈ ਉਹ ਕਹਿੰਦਾ ਵੀ ਐਂ ਕਰੋ ਫਿਰ ਤੁਸੀਂ ਦੋਨੇ ਘੁਲ ਕੇ ਦਿਖਾਓ। ਜਿਹੜਾ ਤੁਹਾਡੇ ਚੋਂ ਤਕੜਾ ਹੋਇਆ ਉਸੇ ਦੇ ਘਰ ਵਾਲੀ ਬਣਾ ਦਿਆਂਗੇ। ਉਹਨੇ ਵੀ ਦੱਸਤਾ ਮੰਗਤ ਨੇ, ਕਹਿੰਦਾ ਇਹ ਤਾਂ ਐਂ ਕਰਦਾ, ਇਹ ਤਾਂ ਮੇਰੇ ਵੱਲ ਨਹੀਂ ਘੁਲੀ ਜਾਊ, ਆਪਦਾ ਤੇ ਤਾਂ ਵਾਧੂ ਰਹੂ, ਇਹ ਤਾਂ ਫੇਰ ਉਹੀ ਕੰਮ ਹੋਊ। ਉਹ ਕਹਿੰਦਾ ਫਿਰ ਐਂ ਕਰ, ਕਹਿੰਦਾ ਹਾਂ। ਕਹਿੰਦਾ ਆਪਦੀ ਲੱਤ ਤੇ ਤੂੰ ਪੱਟੀ ਬੰਨ੍ਹ ਲੈ। ਇਹਨੂੰ ਕਹਿੰਦਾ ਫਿਰ ਮੈਂ ਦਿੰਨਾ ਤੇਰੀ ਛੜੀ। ਹੁਣ ਕਿ ਜਦੋਂ ਉਹਨੇ ਲੱਤ ਤੇ ਪੱਟੀ ਬੰਨ੍ਹ ਲਈ, ਜਦੋਂ ਘੁਲਣ ਲੱਗੇ ਆਪ ਦੀ ਜੱਫ ਹੋਣ ਲੱਗ ਗਿਆ, ਉਹਨੇ ਬੋਚ ਕੇ ਮਿਆਨ ਚੋਂ ਤੀਰ ਕੱਢਤਾ। ਬਾਲੇ ਦੇ ਜਾ ਕੇ ਇੱਥੋਂ ਦੀ ਵੱਜਿਆ, ਗੋਡੇ 'ਚ ਅੜ ਗਿਆ ਬਾਲਾ। ਉਹਨੇ ਢਾਹ ਲਿਆ। ਜਦੋਂ ਬਾਲਾ ਜ਼ਖਮੀ ਹੋ ਕੇ ਡਿੱਗ ਪਿਆ, ਢਾਹ ਲਿਆ ਭਈ। ਕਹਿੰਦਾ ਹਾਂ ਹਾਂ ਵੀ ਮੰਗਤ ਨੇ ਢਾਹ ਲਿਆ, ਮੰਗਤ ਦੀ ਹੋ ਗਈ, ਮੰਗਤ ਦੀ ਹੋ ਗਈ। ਉਹ ਕਹਿੰਦਾ ਗੱਲ ਸੁਣ ਭਰਾ, ਮੈਂ ਤੇਰਾ ਕੀ ਮਾੜਾ ਕਰਿਆ? ਕਹਿੰਦਾ ਯਾਰ ਮੈਥੋਂ ਧੋਖੇ ਨਾਲ ਤੀਰ ਗਿਆ ਵੱਜ। ਇਹਦਾ ਵੈਰ ਤੈਨੂੰ ਅਗਲੇ ਵਾਰ ਜਾਮੇ ਚ ਦਊਂ ਮੈਂ। ਦਊਂ ਲਾਜ਼ਮੀ। ਤੇਰੀ ਬੀੜੀ ਦਊਂ, ਪਰ ਅਗਲੇ ਜਾਮੇ ਚ ਦਊਂ। ਫਿਰ ਉਹ ਰਾਜਾ ਬਣਿਆ ਬਾਲਾ ਤੇ ਰਾਮਚੰਦਰ ਮਿਰਗ ਬਣਿਆ ਤੀ। ਅੱਛਾ। ਅਗਲੇ ਜਾਮੇ ਚ ਉਹਨੇ ਫਿਰ ਬਦਲਾ ਦਿੱਤਾ ਤੀ। ਤੇ ਉਹ ਕਹਿੰਦਾ ਹੁਣ ਐਂ ਕਰੋ, ਮੈਂ ਤਾਂ ਜ਼ਖਮੀ ਹੋ ਗਿਆ ਹੋਣਾ ਤੀ, ਤੁਸੀਂ ਕੰਮ ਦੱਸੋ ਵੀ ਕੀ ਕਰਨ ਜਾਂਦੇ ਹੋ? ਕਹਿੰਦਾ ਯਾਰ ਐਂ ਕਰਕੇ ਵੀ ਲੈ ਲਾ, ਕਹਿੰਦਾ ਮੇਰੀ ਸਿੰਘਣੀ ਨੂੰ ਲੈ ਕੇ ਆਉਣਾ, ਵੀ ਉਹਨੂੰ ਛਡਾਉਣ ਜਾਂਦੇ ਹੋ। ਕਹਿੰਦਾ ਫਿਰ ਐਂ ਕਰੋ, ਮੇਰਾ ਮੁੰਡਾ ਇੱਕ ਸੰਗਦੇਵ, ਉਹਨੂੰ ਲੈ ਜਾਓ ਨਾਲ। ਉਹ ਜਿੰਨੀ ਦੇਹ ਆਖੋ ਉਨੀ ਵਧਾ ਲੈਂਦਾ।
ਅੱਛਾ।
ਉਹ ਕਹਿੰਦਾ ਵੀ ਇਹ ਵੀ ਕੰਮ ਦਾ ਬੰਦਾ, ਚਲੋ ਲੈ ਕੇ। ਉਹ ਕਹਿੰਦਾ ਇਕੱਠੇ ਕਰੀ ਜਾਂਦੇ ਦੋਨੇ ਦੁਸ਼ਮਣ ਨੇ। ਇਹਦੇ ਗੋਡਾ ਮਾਰਿਆ, ਉਹਦੇ ਤੇ ਤੀਰ ਮਾਰਿਆ, ਉਹ ਜਿਹਦੇ ਪਿਓ ਦੇ ਤੀਰ ਮਾਰਿਆ, ਉਹ ਤੈਨੂੰ ਮੁੰਡਾ ਕਿੱਥੋਂ ਭਲੀ ਗੁਜ਼ਰੂ? ਉਹ ਕਹਿੰਦਾ ਨਹੀਂ, ਚੱਲ ਲੈ ਕੇ। ਚਾਰ ਹੋ ਗਏ ਭਈ, ਦੋ ਤੋਂ ਚਾਰ ਬਣ ਗਏ। ਚਲੋ ਚੱਲ ਭਾਈ ਬਾਗੇ ਰਾਵਣ ਦੇ ਸ਼ਹਿਰ ਦੇ ਵਿੱਚ ਪਹੁੰਚ ਗਏ। ਉਹ ਕਹਿੰਦੇ ਵੀ ਰਾਮਚੰਦਰ ਨੂੰ ਪਤਾ ਕਿੱਥੇ ਲੱਗੂ ਵੀ ਸੀਤਾ ਹੈ ਕਿੱਥੇ? ਆ ਪਤਾ ਆ ਗਏ। ਉਹ ਕਹਿੰਦਾ ਵੀ ਸੀਤਾ ਦਾ ਤਾਂ ਹੁਣ ਤੁਹਾਨੂੰ ਮੈਂ ਕੀ ਦੱਸਾਂ, ਕਹਿੰਦਾ ਵੀ।